Rabta Punjab ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਗੱਲ ਫਿਰ ਅੱਜ ਭਾਨਾ ਸਿੱਧੂ ਦੀ ਹੋਏਗੀ, ਕਿਉਂਕਿ ਭਾਨਾ ਸਿੱਧੂ ਤੇ ਸਾਰਿਆਂ ਦੀਆਂ ਨਿਗਾਹਾਂ ਟਿਕੀ ਗਈਆਂ ਨੇ। ਭਾਨਾ ਸਿੱਧੂ ਦੇ ਪਿੰਡ ਕੋਟ ਦੁੰਨਾ ਵਿਖੇ ਵੱਡਾ ਇਕੱਠ ਹੋਇਆ ਤੇ ਨਾਲ ਕੋਰਟ ਦੇ ਵਿੱਚ, ਪਟਿਆਲਾ ਕੋਰਟ 'ਚ ਪੇਸ਼ ਕੀਤਾ ਗਿਆ ਭਾਨਾ ਸਿੱਧੂ ਨੂੰ। ਲੋਕਾਂ ਦੇ ਇਹ ਗੱਲ ਹਜਮ ਨਹੀਂ ਹੋ ਰਹੀ ਕਿ ਇੱਕ ਸਮਾਜ ਸੇਵੀ ਜਿਹਨੂੰ ਵੱਡੀ ਪੱਧਰ ਤੇ ਲੋਕ ਜਾਣਦੇ ਹੋਣ, ਸੋਸ਼ਲ ਮੀਡੀਆ ਤੇ ਐਕਟਿਵ ਹੋਵੇ, ਉਹ ਚੇਨੀ ਝਪਟ ਕਿਵੇਂ ਸਕਦਾ ਹੈ। ਇੱਕ ਸਾਬਕਾ ਪੁਲਿਸ ਵਾਲਾ ਵੀ ਬੋਲਿਆ ਉਸ ਕੋਟ ਦੁੰਨੇ ਰੈਲੀ ਦੇ ਵਿੱਚ, ਉਹਨੇ ਸਵਾਲ ਪੁੱਛੇ ਲੋਕਾਂ ਤੋਂ ਕਿ ਕਿਹੜਾ ਜਿਹੜਾ ਬੰਦਾ ਵੀਹ ਲੱਖ ਦੀ ਗੱਡੀ 'ਚ ਜਾਂਦਾ ਹੋਵੇ, ਕੀ ਉਹ ਚੇਨੀ ਚੋਰ ਹੋ ਸਕਦਾ ਹੈ? ਕੀ ਉਹ ਦਸ ਹਜ਼ਾਰ ਕਿਸ ਤੋਂ ਲੈ ਸਕਦਾ ਜਿਹੜਾ ਲੋਕਾਂ ਦੇ ਪੈਸੇ ਵਾਪਸ ਦਵਾਉਂਦਾ ਹੋਵੇ? ਮੇਰੇ ਨਾਲ ਨੇ ਐਡਵੋਕੇਟ ਉਪਜੀਤ ਸਿੰਘ ਬਰਾੜ, ਜੋ ਖੁਦ ਕੋਟ ਦੁੰਨਾ ਦੇ ਇਕੱਠ ਤੋਂ ਆਏ ਨੇ। ਇਹਨਾਂ ਤੋਂ ਜਾਣਦੇ ਹਾਂ ਕਿ ਉਸ ਇਕੱਠ ਦੇ ਵਿੱਚ ਲੋਕਾਂ ਦੀਆਂ ਕਿਸ ਤਰ੍ਹਾਂ ਦੀਆਂ ਭਾਵਨਾਵਾਂ ਸੀ, ਲੋਕ ਕੀ ਮਹਿਸੂਸ ਕਰਦੇ ਨੇ। ਇੱਕ ਇਹ ਵੀ ਚਰਚਾ ਚੱਲੀ, ਸਿਆਸੀ ਲੋਕਾਂ ਨੇ ਉੱਤੇ ਬੋਲਿਆ ਕਿ ਬਦਲਾਖੋਰੀ ਦੀ ਰਾਜਨੀਤੀ ਮੌਜੂਦਾ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ, ਕਿ ਵਾਕਈ ਇਹ ਉੱਥੇ ਉਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਸੀ, ਲੋਕ ਮਹਿਸੂਸ ਕਰਦੇ ਸੀ। ਇਹਦੇ ਬਾਰੇ ਗੱਲ ਕਰਦੇ ਹਾਂ ਬਰਾੜ ਸਾਹਿਬ ਨਾਲ। ਬਰਾੜ ਸਾਹਿਬ, ਸਵਾਗਤ ਹੈ ਤੁਹਾਡਾ।
ਖੋਖਰ ਸਾਹਿਬ, Rabta Punjab ਨੂੰ ਦੇਖਣ ਵਾਲੇ ਸਮੁੱਚੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਕੀ ਕਹਿਣਾ ਚਾਹੋਗੇ ਅੱਜ ਦੇ ਵੱਡੇ ਇਕੱਠ ਨੂੰ ਦੇਖ ਕੇ, ਜਿਹੜੇ ਸਮਾਜ ਸੇਵੀ ਨੇ ਜਾਂ ਜਿਹੜੇ ਕੁਝ ਚਾਹੁੰਦੇ ਕਿ ਪੰਜਾਬ ਦੇ ਵਿੱਚ ਨਵਾਂ ਹੋਵੇ, ਜਾਂ ਜਿਹੜੇ ਇਸ ਗੱਲੋਂ ਦੁਖੀ ਨੇ ਕਿ ਪੰਜਾਬ ਪੁਲਿਸ ਦੇ ਹਜੇ ਵੀ ਹੱਥ ਬੰਨੇ ਨਹੀਂ ਹੋਏ, ਜਿਹਤੇ ਚਾਹੇ ਝੂਠਾ ਕੇਸ ਬਣਾ ਦਿਓ, ਇਹਦੇ ਬਾਰੇ ਜੋ ਲੋਕ ਮਹਿਸੂਸ ਕਰਦੇ ਨੇ, ਕਿੰਨਾ ਕੁ ਇਕੱਠ ਉਹਨਾਂ ਲੋਕਾਂ ਦਾ ਸੀ ਤੇ ਤੁਸੀਂ ਕੀ ਮਹਿਸੂਸ ਕੀਤਾ ਉੱਥੇ ਜਾ ਕੇ?
ਖੋਖਰ ਸਾਹਿਬ, ਉੱਥੇ ਲੱਖਾਂ ਦਾ ਇਕੱਠ ਸੀਗਾ, ਕਈ ਕਈ ਕਿਲੋਮੀਟਰ ਲੰਮੀਆਂ ਲਾਈਨਾਂ ਲੱਗੀਆਂ ਸੀਗੀਆਂ ਦੋਨੋਂ ਸਾਈਡਾਂ ਤੇ। ਕੋਈ ਵੀ ਗਲੀ ਇਹੋ ਜਿਹੀ ਨਹੀਂ ਸੀਗੀ ਜਿੱਥੇ ਟਰਾਲੀਆਂ ਟਰੈਕਟਰ ਨਹੀਂ ਖੜੇ ਸੀਗੇ। ਕਾਰਾਂ ਬੇਸ਼ੁਮਾਰ ਕਾਰਾਂ ਖੜੀਆਂ ਸੀਗੀਆਂ, ਲੋਕਾਂ ਨੂੰ ਖੜਾਉਣ ਦੀ ਜਗ੍ਹਾ ਨਹੀਂ ਮਿਲੀ ਸੀਗੀ। ਇਸ ਤਰ੍ਹਾਂ ਦਾ ਇਕੱਠ ਸੀਗਾ ਜਿਵੇਂ ਫਤਿਹਗੜ੍ਹ ਸਾਹਿਬ ਜੋੜ ਮੇਲੇ ਤੇ ਇਕੱਠ ਹੁੰਦਾ, ਲੋਕਾਂ ਦੀ ਭੀੜ ਜਾ ਰਹੀ ਹੁੰਦੀ ਆ, ਆ ਰਹੀ ਹੁੰਦੀ ਆ, ਇਸ ਹਿਸਾਬ ਦੇ ਨਾਲ ਉੱਥੇ ਇਕੱਠ ਸੀਗਾ। ਤੇ ਇਕੱਠ ਦੇਖ ਕੇ ਮੈਂ ਵੀ ਬਹੁਤ ਹੈਰਾਨ ਹੋਇਆ ਵੀ ਦੋ ਤਿੰਨ ਦੋ ਕੁ ਦਿਨ ਪਹਿਲਾਂ ਦੀ ਦਿੱਤੀ ਹੋਈ ਕਾਲ ਦੇ ਨਾਲ ਇੰਨਾ ਵੱਡੀ ਉਸ ਤਾਦਾਦ ਦੇ ਵਿੱਚ ਇਕੱਠ ਹੋਣਾ ਨੌਜਵਾਨਾਂ ਦਾ ਤੇ ਬਜ਼ੁਰਗਾਂ ਦਾ, ਬੀਬੀਆਂ ਦਾ, ਇਹ ਤਾਂ ਵਾਕਈ ਹੀ ਇੱਦਾਂ ਲੱਗਦਾ ਵੀ ਸਮੁੱਚਾ ਪੰਜਾਬ ਜਾਗ ਚੁੱਕਿਆ ਹੈ। ਪੰਜਾਬ ਦੀ ਅਣਖ ਤੇ ਪੰਜਾਬ ਦੀ ਜਿਹੜੀ ਜਵਾਨੀ ਆ ਉਹ ਆਪਣੇ ਹੱਕਾਂ ਲਈ ਜਾਗਰੂਕ ਹੋ ਚੁੱਕੀ ਆ। ਮੈਂ ਹੈਰਾਨ ਇਸ ਗੱਲ ਤੇ ਆ, ਮੈਂ ਇੱਕ ਐਸਾ ਵੀ ਨੌਜਵਾਨ ਉੱਥੇ ਦੇਖਿਆ ਜਿਹੜਾ ਕਈ ਸੌ ਕਿਲੋਮੀਟਰ ਸਾਈਕਲ ਚਲਾ ਕੇ ਪਹੁੰਚਿਆ ਉੱਥੇ।
ਕਿ
ਰਾਜਸਥਾਨ ਤੋਂ ਵੀ ਆਏ ਵੇ ਆ, ਹਿਮਾਚਲ ਤੋਂ ਵੀ ਆਏ ਵੇ ਆ, ਦਿੱਲੀ ਤੋਂ ਵੀ ਆਏ ਵੇ ਆ ਤੇ ਜੰਮੂ ਤੱਕ ਤੋਂ ਸਾਰੇ ਜਿਹੜੇ ਬੰਦੇ ਪਹੁੰਚੇ ਆ। ਤੇ ਇਹ ਇਕੱਠ ਤਾਂ ਆਪਣੇ ਆਪ ਦੇ ਵਿੱਚ ਇੱਕ ਸ਼ਾਦੀ ਭਰਦਾ ਹੈ ਵੀ ਉਹ ਇੱਕ ਐਸਾ ਇਨਸਾਨ ਆ ਜਿਹੜਾ ਲੋਕਾਂ ਲਈ ਲੜਦਾ ਹੈ, ਲੋਕਾਂ ਲਈ ਖੜਦਾ ਹੈ। ਤਾਂ ਹੀ ਕਿ ਕੋਈ ਮਾੜਾ ਕਿਰਦਾਰ ਵਾਲਾ ਵਿਅਕਤੀ ਹੋਵੇ ਉਹਦੇ ਨਾਲ ਤਾਂ ਪਿੰਡ ਨਹੀਂ ਤੁਰ ਕੇ ਰਾਜੀ। ਇੱਥੇ ਤਾਂ ਸਾਰਾ ਪੰਜਾਬ ਕੇ ਦੂਜੀਆਂ ਸਟੇਟਾਂ ਤੋਂ ਵੀ ਲੋਕ ਢੁੱਕੇ ਹੋਏ ਸੀਗੇ। ਇਹ ਬਹੁਤ ਹੀ ਦੇਖਣ ਵਾਲੀ ਗੱਲ ਸੀਗੀ ਯਾਰ, ਲੋਕ ਬੜੇ ਹੀ ਡਿਸਿਪਲਿਨਡ ਵੇ ਦੇ ਨਾਲ ਸੁਣ ਰਹੇ ਸੀਗੇ। ਸਾਰੇ ਆਲੇ ਦੁਆਲੇ ਦੀ ਜਿਹੜੀਆਂ ਛੱਤਾਂ ਸੀਗੀਆਂ ਉਹਨਾਂ ਤੇ ਲੋਕ ਖੜੇ ਸੀਗੇ। ਉੱਥੇ ਟਾਵਰ ਬਣੇ ਸੀਗੇ, ਅਨਾਜ ਮੰਡੀ ਸੀਗੀ ਜਿੱਥੇ ਇਕੱਠ ਸੀਗਾ, ਉਹ ਟਾਵਰਾਂ ਦੇ ਉੱਪਰ ਲੋਕ ਚੜੇ ਹੋਏ ਸੀਗੇ, ਤੁਸੀਂ ਦੇਖਿਆ ਹੋਊਗਾ।
ਟਾਵਰ ਦੇ
ਤੇ ਸਿਰਫ ਸਟੇਜ ਤੇ ਟੈਂਟ ਸੀਗਾ, ਸਟੇਜ ਤੇ ਜਿਹੜਾ ਸੀਗਾ ਟੈਂਟ ਲੱਗਿਆ ਵਾ, ਬਾਕੀ ਸਾਰੇ ਜੋ ਸੀਗੇ ਬੈਠੇ ਬੰਦੇ ਹੇਠਾਂ ਭੁੰਜੇ ਬੈਠੇ ਸੀਗੇ, ਬਾਹਰ ਬੈਠੇ ਸੀਗੇ, ਤੇ ਕੁਛ ਲੰਗਰ ਵਰਤਾ ਰਹੇ ਸੀਗੇ, ਕੋਈ ਚਾਹ ਪੀ ਰਹੇ ਸੀਗੇ ਤੇ ਵੀਡੀਓ ਬਣਾ ਰਹੇ, ਤੇ ਹਰੇਕ ਆਪੋ ਆਪਣੇ ਤਰੀਕੇ ਨਾਲ ਇਸ ਸਰਕਾਰ ਦੀ ਮਾੜੀ ਕਾਰਗੁਜ਼ਾਰੀ ਨੂੰ ਵਿਅਕਤ ਕਰ ਰਿਹਾ ਸੀ, ਆਪਣੇ ਵੱਲੋਂ ਦੱਸ ਰਿਹਾ ਸੀਗਾ।
ਬਿਲਕੁਲ।
ਜਿਹਨੂੰ ਮਰਜ਼ੀ ਪੁੱਛ ਲਓ, ਐਂ ਲੱਗ ਰਿਹਾ ਸੀਗਾ ਵੀ ਸਾਰਾ ਪੰਜਾਬ ਇਹ ਦੁਖੀ ਹੋ ਕੇ ਸੜਕਾਂ ਤੇ ਆ ਚੁੱਕਿਆ। ਅਰੇ ਇਦਾਂ ਲੱਗਦਾ ਜਿਵੇਂ ਕਿ ਇਨਕਲਾਬ ਦੀ ਸ਼ੁਰੂਆਤ।
ਤੇ ਤੇ ਬੁਲਾਰੇ ਕਿਸ ਲੈਵਲ ਦੇ ਸੀ, ਕੀ ਬੋਲਿਆ ਬੁਲਾਰਿਆਂ ਨੇ, ਮੇਨ ਸਾਰੀ ਮੁੱਦਾ ਕੀ ਰਿਹਾ ਸਾਰੀ ਚਰਚਾ ਦੌਰਾਨ, ਕਿਉਂਕਿ ਚਾਰ ਪੰਜ ਘੰਟੇ ਲਗਾਤਾਰ ਸਪੀਚਾਂ ਚੱਲੀਆਂ।
ਦੇਖੋ, ਬੁਲਾਰੇ ਉੱਥੇ ਵੱਡੇ ਬੁਲਾਰਿਆਂ 'ਚ ਆਪਾਂ ਕਹਿ ਸਕਦੇ ਹਾਂ ਵੀ ਕਿਸਾਨ ਯੂਨੀਅਨ ਦੇ ਆਗੂ ਵੀ ਸੀਗੇ, ਸੁਖਪਾਲ ਸਿੰਘ ਖਹਿਰਾ ਸੀਗੇ, ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਮੈਂ ਦੇਖਿਆ, ਤੇ ਇਸ ਤਰ੍ਹਾਂ ਜਿਹੜੇ ਮਤਲਬ ਆ ਬੁਲਾਰੇ ਬੋਲੇ ਆ ਉੱਥੇ, ਉਹਨਾਂ ਦਾ ਮਕਸਦ ਸਾਰਾ ਇੱਕ ਸੀਗਾ ਵੀ ਜਿਹੜਾ ਭਗਵੰਤ ਮਾਨ ਬਦਲਾਖੋਰੀ ਦੀ ਨੀਤੀ ਤੇ ਚੱਲ ਰਿਹਾ, ਇਹਨੂੰ ਨਹੀਂ ਚੱਲਣਾ ਚਾਹੀਦਾ। ਇਹਨੂੰ ਸਿਮਰਨਜੀਤ ਸਿੰਘ ਮਾਨ ਨੇ ਸਿੱਧਾ ਕਿਹਾ ਵੀ ਤੂੰ ਪੰਜਾਬ ਦੇ ਨੌਜਵਾਨਾਂ ਦਾ ਨੁਕਸਾਨ ਨਾ ਕਰ, ਪਹਿਲਾਂ ਦੀਪ ਸਿੱਧੂ ਦਾ ਨੁਕਸਾਨ ਕਰ ਲਿਆ, ਸਿੱਧੂ ਮੂਸੇਵਾਲੇ ਦਾ ਕਰ ਲਿਆ, ਵੀ ਇਹ ਹਰਕਤਾਂ ਬੰਦ ਕਰ ਦੋ, ਇਹ ਚੰਗੀਆਂ ਗੱਲਾਂ ਨਹੀਂ ਹੈਗੀਆਂ। ਵੀ ਸਾਰੀ ਦੁਨੀਆ ਦੇ ਵਿੱਚ ਜਿਹੜੇ ਸਿੱਖਾਂ, ਕਿਉਂਕਿ ਇੰਟਰਨੈਸ਼ਨਲ ਲੈਵਲ ਤੇ ਵੀ ਜੋ ਕੁਝ ਸਿੱਖਾਂ ਦੇ ਨਾਲ ਉੱਥੇ ਕਤਲੋਗਾਰਤ ਹੋਈ ਆ, ਕੈਨੇਡਾ 'ਚ ਹੋਈ ਆ, ਇੰਗਲੈਂਡ ਦੇ ਵਿੱਚ ਹੋਈ ਆ, ਜਾਂ ਪਾਕਿਸਤਾਨ 'ਚ ਗੁਆਂਢੀ ਮੁਲਕ 'ਚ ਹੋਈ ਆ, ਉਹਨਾਂ ਦੀਆਂ ਵੀ ਗੱਲਾਂ ਉਹਨਾਂ ਨੇ ਚਰਚਾ ਕੀਤੀ। ਉਹ ਕਹਿੰਦੇ ਸਮੁੱਚੇ ਦੁਨੀਆ ਦੇ ਜਿਹੜੇ ਸਿੱਖ ਆ ਇਸ ਸਮੇਂ ਬਹੁਤ ਆਫਰੇ ਹੋਏ ਆ, ਵੀ ਇੱਦਾਂ ਨਹੀਂ ਕਰਨਾ ਚਾਹੀਦਾ, ਵੀ ਜੇ ਇਸ ਤਰ੍ਹਾਂ ਚੱਲਦਾ ਰਿਹਾ ਤਾਂ ਸਿੱਖਾਂ ਨੂੰ ਮਤਲਬ ਕੋਈ ਇਹ ਨਵਾਂ ਰੂਪ ਵੀ ਲੈ ਸਕਦਾ ਹੈ, ਜਿਸ ਹਿਸਾਬ ਦੇ ਨਾਲ ਲੋਕਾਂ ਜਿਹੜਾ, ਕਿਉਂਕਿ ਨੌਜਵਾਨ ਸੀਗਾ ਸਾਰਾ, ਦੇਖੋ ਨੌਜਵਾਨ ਨੌਜਵਾਨਾਂ ਦਾ ਪਹੁੰਚਣਾ ਉੱਥੇ ਦੇਖ ਕੇ ਐਂ ਲੱਗਦਾ ਤਾਂ ਵੀ ਇਹ ਬਾਹਰਲੇ ਦੇਸ਼ਾਂ 'ਚ ਕੋਈ ਗਿਆ ਹੀ ਨਹੀਂ, ਸਾਰੇ ਨੌਜਵਾਨ ਉਰੇ ਪੱਗਾਂ ਵਾਲੇ ਉਰੇ ਤੁਰੇ ਫਿਰਦੇ, ਉਰੇ ਵੀ ਉਰੇ ਕਹੀ ਜਾਂਦੇ ਪੰਜਾਬ ਖਾਲੀ ਹੋ ਗਿਆ, ਖਾਲੀ ਹੋ ਗਿਆ, ਉੱਥੇ ਜਾ ਕੇ ਦੇਖਦੇ ਆ ਵੀ ਇਹਦੇ ਨੌਜਵਾਨ ਹੈ, ਨੌਜਵਾਨ ਨੌਜਵਾਨ। ਮੈਂ ਤਾਂ ਹੈਰਾਨ ਰਹਿ ਗਿਆ ਇਹ ਦੇਖ ਕੇ।
ਹਾਲੀ ਤੱਕ
ਵੱਡੀ ਗੱਲ ਆਸ ਨਹੀਂ ਸੀ।
ਤੇ
ਇੱਕ ਦੇਖੋ, ਇੱਕ ਰਿਮੋਟ ਜਿਹਾ ਏਰੀਆ ਉਹ ਕੋਟ ਦੁੰਨਾ ਪਿੰਡ, ਜਦੋਂ ਧਨੌਲੇ ਤੋਂ ਥੋੜ੍ਹਾ ਜਿਹਾ ਅੱਗੇ ਜਾਂਦੇ ਆ ਨਾ ਖੱਬੇ ਹੱਥ ਨੂੰ, ਉੱਥੇ ਦਸ ਬਾਰਾਂ ਕਿਲੋਮੀਟਰ ਆ, ਤੇ ਉਹ ਛੋਟਾ ਜਿਹਾ ਕਸਬਾ ਜਿਹਾ ਕਹਿ ਲਓ, ਤੇ ਉੱਥੇ ਜਾ ਕੇ ਲੋਕਾਂ ਦਾ ਮਤਲਬ ਪਹੁੰਚਣਾ ਆਪ ਮੁਹਾਰੇ।
ਹੂੰ
ਇੱਕ ਤਾਂ ਹੁੰਦੀਆਂ ਨਾ ਲੋਕਾਂ ਸਰਕਾਰੀ ਇਕੱਠ, ਸਰਕਾਰੀ ਬੱਸਾਂ 'ਚ, ਸਰਕਾਰੀ ਗੱਡੀਆਂ 'ਚ, ਸ਼ਰਾਬਾਂ ਦੇ ਲਾਲਚ, ਖਾਣਾ ਦੇ ਲਾਲਚ 'ਚ, ਉਹ ਤੇ ਔਰ ਇੱਥੇ ਅਕਾਲੀਆਂ ਦੇ ਇਕੱਠ 'ਚ ਇਹ ਹੁੰਦਾ ਸ਼੍ਰੋਮਣੀ ਕਮੇਟੀ ਦਾ।
ਜਾਂ ਕਿਸੇ ਪਾਰਟੀ ਦਾ ਇਕੱਠ ਹੋਵੇ।
ਦੇਖੋ ਅਕਾਲੀਆਂ ਦੇ ਇਕੱਠ 'ਚ ਕੀ ਹੁੰਦਾ, ਆਮ ਤੌਰ ਤੇ ਗੁਰਦੁਆਰਿਆਂ ਦੇ ਨੇੜੇ ਰੱਖਦੇ ਆ, ਸ਼੍ਰੋਮਣੀ ਕਮੇਟੀ ਵੱਲੋਂ ਲੰਗਰ ਵਰਤਾਇਆ ਜਾਂਦਾ। ਇੱਥੇ ਸ਼੍ਰੋਮਣੀ ਕਮੇਟੀ ਦਾ ਵੀ ਕੋਈ ਇਹੋ ਜਿਹੀ ਗੱਲ ਮੈਨੂੰ ਨਜ਼ਰ ਨਹੀਂ ਆਈ ਹੈਗੀ ਉੱਥੇ ਵੀ ਇੱਦਾਂ ਦਾ। ਉਹ ਸਾਰਾ ਦੇਖੋ ਲੋਕ ਲੋਕਾਂ ਨੂੰ ਪਰਵਾਹ ਹੀ ਕੋਈ ਨਹੀਂ ਹੈ ਵੀ ਖਾਣ ਨੂੰ ਮਿਲ ਰਿਹਾ ਨਹੀਂ ਮਿਲ ਰਿਹਾ। ਲੋਕ ਬਹੁਤ ਹੀ ਧਿਆਨ ਦੇ ਨਾਲ ਸਟੇਜ ਦੇ ਬੁਲਾਰਿਆਂ ਦੀ ਗੱਲਾਂ ਸੁਣ ਰਹੇ ਸੀਗੇ, ਔਰ ਬੋਲੇ ਸੋ ਨਿਹਾਲ ਦੇ ਜੈਕਾਰਿਆਂ ਦੇ ਨਾਲ ਇਹ, ਔਰ ਇੱਥੇ ਤੱਕ ਵੀ ਤੇਰੇ ਅੱਜ ਦੇ ਇਸ ਇਕੱਠ ਦੇ ਨਾਲ ਜਿਵੇਂ ਕੋਈ ਆਜ਼ਾਦੀ ਵੀ ਅੱਜ ਤੇਰੀ ਛਾਤੀ ਦੇ ਵਿੱਚ ਕਿੱਲ ਗੱਡਿਆ ਗਿਆ, ਵੀ ਅੱਜ ਜਿਹੜੀ ਭਗਵੰਤ ਸਰਕਾਰ ਆ ਉਹਦਾ ਪੁੱਠਾ ਗੇੜ ਸ਼ੁਰੂ ਹੋ ਗਿਆ।
ਵੀ ਇਹਨੂੰ ਸਾਰੇ ਪੰਜਾਬ 'ਚ ਅਕਲ ਦੇ ਦਾਂਗੇ। ਇੱਥੇ ਤੱਕ ਗੱਲਾਂ ਹੋ ਰਹੀਆਂ ਸੀ।
ਬਰਾੜ ਸਾਹਿਬ, ਇੱਕ ਸਵਾਲ ਇਹ ਆ ਜਾਂਦਾ, ਜਿਸ ਤਰ੍ਹਾਂ ਪਰਮਿੰਦਰ ਝੋਟੇ ਨੂੰ ਅਰੈਸਟ ਕੀਤਾ ਸੀ, ਉਹਦਾ ਬਹੁਤ ਡਟਵਾਂ ਵਿਰੋਧ ਹੋਇਆ, ਫਿਰ ਸਰਕਾਰ ਨੂੰ ਪਹਿਲਾਂ ਪੁਲਿਸ ਨੇ ਜਿਸ ਤਰ੍ਹਾਂ ਹੁਣ ਅਹ ਭਾਨੇ ਸਿੱਧੂ ਤੇ ਕੇਸ ਬਣਾਏ ਨੇ, ਉਹਦੇ ਕਈ ਤਰ੍ਹਾਂ ਦੇ ਮਾੜੇ ਕੇਸ ਬਣਾਏ ਗਏ, ਏਦਾਂ ਲੱਗਦਾ ਸੀ ਕਿ ਉਹ ਤਾਂ ਬਹੁਤ ਬੰਦਾ ਮਾੜਾ ਹੈ, ਏਦਾਂ ਉਹਦਾ ਇਮੇਜ ਬਣਾਤਾ, ਪਰ ਇਕੱਠ ਇੰਨਾ ਹੋਣ ਲੱਗ ਗਿਆ, ਸਰਕਾਰ ਨੂੰ ਝੁਕਣਾ ਪਿਆ, ਕੇਸ ਵਾਪਸ ਹੋਏ ਤੇ ਸਮਝੌਤਾ ਹੋ ਗਿਆ ਉਹ ਬੰਦੇ ਨਾਲ ਜਿਹਨੇ ਕੇਸ ਦਰਜ ਕਰਾਏ ਸੀ। ਇੱਕ ਦੋ ਇੱਕ ਦੋ ਔਰਤਾਂ ਨਾਲ ਸਮਝੌਤਾ, ਜਿਹਨੂੰ ਭੈਣ ਕਹਿ ਕੇ ਬੁਲਾਉਂਦਾ ਸੀ, ਉਹਦੇ ਵੱਲੋਂ ਛੇੜਛਾੜ ਦਾ ਪਰਚਾ ਦਰਜ ਕਰਾਇਆ ਸੀ। ਕੀ ਲੱਗਦਾ ਕਿ ਐਡੇ ਵੱਡੇ ਇਕੱਠ ਤੋਂ ਬਾਅਦ ਸਰਕਾਰ ਦੇ ਇਸ ਮੁੱਦੇ ਨੂੰ ਲੈ ਕੇ ਕੰਨ ਖੁੱਲ ਜਾਣਗੇ ਕਿ ਐਦਾਂ ਕਿਸ ਤੇ ਕੇਸ ਨਹੀਂ ਬਣਾਈ ਦੇ, ਕੋਈ ਅਸਰ ਹੋਏਗਾ ਇਸ ਵੱਡੇ ਇਕੱਠ ਦਾ?
ਦੇਖੋ, ਪਰਮਿੰਦਰ ਝੋਟੇ ਦਾ ਤੋਂ ਬਾਅਦ ਆਪਾਂ ਜੇ ਕਹੀਏ ਸਰਕਾਰ ਤੇ ਕੋਈ ਅਸਰ ਨਹੀਂ ਹੋਇਆ। ਜੇ ਅਸਰ ਹੋਇਆ ਹੁੰਦਾ ਤਾਂ ਇਹ ਭਾਨਾ ਸਿੱਧੂ ਵਾਲੀ ਗੱਲ ਨਾ ਕਰਦੇ।
ਝੋਟੇ ਮਾਮਲੇ ਤੇ ਤਾਂ ਹੋ ਗਿਆ ਨਾ, ਪਰਮਿੰਦਰ ਝੋਟਾ ਦੇ ਕੇਸ ਵਾਪਸ ਹੋ ਗਏ।
ਪਰਮਿੰਦਰ ਪਰਮਿੰਦਰ ਝੋਟੇ ਦੀ ਇਹ ਗੱਲ ਕਰ ਰਿਹਾ ਸੀਗਾ ਮੈਂ। ਪਰਮਿੰਦਰ ਝੋਟੇ ਦਾ ਇੰਨਾ ਵੱਡਾ ਸੰਘਰਸ਼ ਚੱਲਿਆ, ਉਸ ਤੇ ਬਾਅਦ ਸਰਕਾਰ ਤੇ ਫੇਰ ਕੋਈ ਅਸਰ ਨਹੀਂ ਹੋਇਆ। ਤੇ ਪਰਮਿੰਦਰ ਝੋਟੇ ਦੇ ਜਿਹੜਾ ਕਿ ਨਸ਼ਿਆਂ ਦੇ ਖਿਲਾਫ ਲੜਾਈ ਲੜ ਰਿਹਾ ਸੀਗਾ, ਉਹ ਤੇ ਇੱਕ ਝੂਠੇ ਪਰਚੇ ਦਰਜ ਗਏ ਕਰਵਾਏ ਗਏ, ਲੇਡੀਜ਼ ਵੱਲੋਂ ਕਰਾਏ ਗਏ। ਉਹ ਲੇਡੀਜ਼ ਬਾਅਦ 'ਚ ਮੁੱਕਰ ਵੀ ਗਈਆਂ ਵੀ ਸਾਡੇ ਤੇ ਦਬਾਅ ਪਾਇਆ ਗਿਆ ਸੀਗਾ, ਇਹ ਵੀ ਗੱਲ ਕਹਿ ਗਈਆਂ। ਤੋ ਇਹ ਪੁਲਿਸ ਅਜਿਹਾ ਕਰਦੀ ਕਿਉਂ ਆ? ਪੁਲਿਸ ਨੂੰ ਇਹਨਾਂ ਇਹਨਾਂ ਲੋਕਾਂ ਦਾ ਸਹਿਯੋਗ ਲੈਣ ਦੇ, ਇੱਕ ਪਾਸੇ ਤਾਂ ਸਾਰੇ ਕਹਿੰਦੇ ਆ ਵੀ ਪੰਜਾਬ ਪੁਲਿਸ ਨੂੰ ਲੋਕਾਂ ਦਾ ਸਹਿਯੋਗ ਦਿਓ, ਸਰਕਾਰ ਵੀ ਕਹਿੰਦੀ ਆ ਵੀ ਅਸੀਂ ਲੋਕਾਂ ਲਈ ਬਣੇ ਆ, ਲੋਕਾਂ ਨੂੰ ਸਾਨੂੰ ਸਹਿਯੋਗ ਦੇਣਾ ਚਾਹੀਦਾ, ਅਸੀਂ ਲੋਕਾਂ ਦੇ ਹਰ ਮੁਸ਼ਕਲ 'ਚ ਖੜਾਂਗੇ। ਤੁਸੀਂ ਤਾਂ ਮੁਸ਼ਕਲਾਂ ਪੈਦਾ ਕਰ ਰਹੇ ਹੋ। ਅੱਜ ਸਾਰਾ ਪੰਜਾਬ ਜਿਹੜਾ ਇੰਨੀ ਦੂਰੋਂ ਦੂਰੋਂ ਆਪਣੀਆਂ ਕਾਰਾਂ 'ਚ ਆਪਣਾ ਡੀਜ਼ਲ ਪੈਟਰੋਲ ਫੂਕ ਕੇ ਉੱਥੇ ਗਏ ਆ, ਆਪਣੇ ਖਰਚੇ ਤੇ ਗਏ ਆ, ਕਾਹਦੇ ਲਈ ਗਏ ਆ? ਇਹ ਕੋਈ ਇਹ ਕੋਈ ਸਰਕਾਰ ਦੀ ਕੋਈ ਚੰਗੀ ਇਮੇਜ ਲੈ ਕੇ ਗਏ ਆ? ਇਹਦੇ ਨਾਲ ਤਾਂ ਇੱਕ ਬਹੁਤ ਭੈੜਾ ਸੰਦੇਸ਼ ਥਰੂ ਆਊਟ ਦੁਨੀਆ ਦੇ ਵਿੱਚ ਜਾ ਰਿਹਾ ਸੀਗਾ, ਕਿਉਂਕਿ ਲਾਈਵ ਹੋਏ ਸੀਗੇ ਤੇ ਇੰਟਰਨੈਸ਼ਨਲ ਲੈਵਲ ਤੇ ਵੀ ਲੋਕ ਦੇਖ ਰਹੇ ਹੋਣੇ ਇਸ ਪ੍ਰੋਗਰਾਮ ਨੂੰ, ਤੇ ਦੁਨੀਆ ਦੇ ਵਿੱਚ ਇਹਦਾ ਸੰਦੇਸ਼ ਕੀ ਗਿਆ ਹੈ ਸਰਕਾਰ ਦਾ ਇਸ ਹਰਕਤ ਦਾ। ਤੇ ਤੁਸੀਂ ਜਿਹੜਾ ਇੱਕ ਬੰਦਾ ਐਸੀ ਛੋਟੀ ਹਰਕਤ ਕਰੂਗਾ, ਉਹ ਗੱਲ ਬਿਲਕੁਲ ਸਹੀ ਹੈ, ਜਿਹੜਾ ਅਠਾਰਾਂ ਅਠਾਰਾਂ ਵੀਹ ਵੀਹ ਲੱਖ ਦੀਆਂ ਗੱਡੀਆਂ 'ਚ ਘੁੰਮਦਾ, ਉਹ ਕਿਸੇ ਦੀ ਚੈਨੀ ਲਾਊਗਾ ਰਾਤ ਨੂੰ? ਤੇ ਜਿਹੜਾ ਕਿ ਬਿਲਕੁਲ ਜਿਹਨੂੰ ਚਾਰ ਪੰਜ ਲੱਖ ਦੀ ਮਹੀਨੇ ਦੀ ਇਨਕਮ ਹੋਵੇ ਸੋਸ਼ਲ ਮੀਡੀਆ ਤੋਂ, YouTube ਤੋਂ, ਉਹ ਅਜਿਹਾ ਕੰਮ ਕਿਉਂ ਕਰੂਗਾ? ਉਹ ਤਾਂ ਲੋਕ ਉੱਥੇ ਦੱਸਦੇ ਯਾਰ, ਉਹ ਉਹ ਲੋਕ ਕਹਿ ਰਹੇ ਵੀ ਸਾਡੇ ਤੋਂ ਕਦੇ ਉਹਨੇ ਚਾਹ ਦਾ ਕੱਪ ਨਹੀਂ ਪੀਤਾ, ਸਾਨੂੰ ਪਿਲਾਇਆ ਵੀ ਵੀ ਸਾਡੇ ਤੋਂ ਕਦੇ ਡੀਜ਼ਲ ਨਹੀਂ ਪਾਇਆ, ਆਪਣੀ ਗੱਡੀ 'ਚ ਗਿਆ। ਤੇ ਤੁਸੀਂ ਅਜਿਹੇ ਬੰਦੇ ਦੀ ਇਮੇਜ ਕਿਉਂ ਖਰਾਬ ਕਰਨਾ ਚਾਹੁੰਦੇ ਹੋ? ਮੈਂ ਤਾਂ ਇਸ ਗੱਲ ਤੇ ਹੈਰਾਨ ਆ। ਉੱਥੇ ਹਾਲਾਂਕਿ ਕਈ ਬਹੁਤ ਬੰਦਿਆਂ ਦੇ ਵਖਰੇਵੇਂ ਵੀ ਹੋਣੇ, ਇਹ ਭਾਨਾ ਸਿੱਧੂ ਨਾਲ ਕਈ ਬੰਦਿਆਂ ਦੇ ਲੱਖਾ ਸਿਧਾਣੇ ਨਾਲ ਵੀ ਹੋਣਗੇ, ਪਰ ਉਹ ਵੀ ਪਹੁੰਚੇ ਹੋਏ ਸੀਗੇ। ਉਹ ਕਹਿੰਦੇ ਇਸ ਪੁਆਇੰਟ ਤੇ
ਤੇ ਕੀ ਲੱਗਦਾ ਬਰਾੜ ਸਾਹਿਬ, ਜਿਹੜੀ ਲੁਧਿਆਣੇ ਵਾਲੀ ਬੀਬੀ ਨੇ ਪਰਚਾ ਦਰਜ ਕਰਾਇਆ, ਉਹਦੇ ਕੋਲ ਕਹਿੰਦੇ ਲਾਇਸੈਂਸ ਵੀ ਨਹੀਂ ਹੈਗਾ ਟਰੈਵਲ ਏਜੰਸੀ ਦਾ। ਉਹ ਉਸ ਜਿਹਦੇ ਕੋਲ ਲਾਇਸੈਂਸ ਨਾ ਹੋਵੇ, ਉਹ ਤੇ ਕਿਵੇਂ ਯਕੀਨ ਪੁਲਿਸ ਨੇ ਕਰ ਲਿਆ ਤੇ ਸਿੱਧੂ ਇਹਨੂੰ ਟਾਰਗੇਟ ਕਰ ਲਿਆ ਭਾਨੇ ਸਿੱਧੂ ਨੂੰ?
ਮੈਂ ਤਾਂ ਆਪ ਹੈਰਾਨ ਆ ਵੀ ਪੁਲਿਸ ਦੀ ਕਾਰਗੁਜ਼ਾਰੀ ਤੇ, ਜਿਸ ਕੋਲ ਲਾਇਸੈਂਸ ਹੀ ਨਹੀਂ ਹੈ ਬੰਦੇ ਭੇਜਣ ਦਾ, ਔਰ ਉਹ ਪਤਾ ਨਹੀਂ ਕਿਹੋ ਜਿਹੇ ਮਤਲਬ ਇਸ ਤਰ੍ਹਾਂ ਬੰਦੇ ਭੇਜਦੀ ਹੋਣੀ ਵੀ ਤੁਸੀਂ ਤਾਂ ਉਹਦੇ ਉਹਦੇ ਉਹਦੀ ਬਲਕਿ ਇਨਵੈਸਟੀਗੇਸ਼ਨ ਕਰੋ ਵੀ ਕਿਹੇ ਕਿਹੇ ਜਿਹੇ ਬੰਦੇ ਭੇਜ ਰਹੇ ਆ, ਵੀ ਤੂੰ ਕਿਸ ਹਿਸਾਬ ਨਾਲ ਕਰ ਰਹੀ ਹੈ, ਕਿੰਨੇ ਕੁ ਬੰਦਿਆਂ ਤੋਂ ਲੈ ਰਹੀ ਹੈ, ਤੇਰੇ ਕੋਲ ਕੀ ਆ ਵੀ ਲੋਕਾਂ ਦੇ ਵਿੱਚ ਤੁਸੀਂ ਇੰਨੀ ਹਾਹਾਕਾਰ ਮਚਾਈ ਵੀ ਆ, ਲੋਕ ਜ਼ਮੀਨਾਂ ਵੇਚ-ਵੇਚ ਕੇ ਉਹ ਕਰਕੇ ਟਰੈਵਲ ਏਜੰਟਾਂ ਕੋਲ ਫਸਦੇ ਆ, ਮੁੜ ਕੇ ਉਹਨਾਂ ਦੇ ਪੈਸੇ ਨਾ ਸਰਕਾਰ ਦਵਾਉਂਦੀ ਆ ਨਾ ਅਦਾਲਤਾਂ 'ਚ ਧੱਕੇ ਖਾਣੇ ਪੈਂਦੇ ਆ। ਤੇ ਜੇ ਅਜਿਹੇ ਕੰਮ ਕੋਈ ਸਮਾਜ ਸੇਵੀ ਨੌਜਵਾਨ ਕਰਦੇ ਆ ਤਾਂ ਉਹਨਾਂ ਦੀ ਤਾਂ ਸਰਾਹਨਾ ਕਰਨੀ ਬਣਦੀ ਆ। ਉੱਥੇ ਇੱਕ ਬੀਬੀ ਬੋਲ ਰਹੀ ਸੀਗੀ, ਉਹ ਨਵਜੋਤ ਕੌਰ ਲੰਬੀ ਸੀਗਾ ਉਹਦਾ ਨਾਮ ਮੇਰੇ ਖਿਆਲ, ਉਹ ਇਹ ਗੱਲ ਕਹਿ ਰਹੀ ਸੀਗੀ ਵੀ ਅਸੀਂ ਤਾਂ ਸੋਚਦੇ ਸੀਗੇ ਵੀ ਜਿਹੜਾ ਬੰਦਾ ਸਮਾਜ ਦੇ ਲਈ ਕੰਮ ਕਰਦਾ ਹੈ ਉਹਨੂੰ ਸਮਾਜ ਸੇਵਾ ਦੇ ਲਈ ਛੱਬੀ ਜਨਵਰੀ ਵਾਲੇ ਦਿਨ ਸਨਮਾਨ ਕਰਨਾ ਪੈਂਦਾ, ਪਰ ਇਹਨਾਂ ਨੇ ਕਹਿੰਦੇ ਸਨਮਾਨ ਤਾਂ ਪੁੱਠਾ ਕਰਤਾ।
ਓਕੇ ਓਕੇ
ਕਹਿੰਦੇ ਅਸੀਂ ਤਾਂ ਹੈਰਾਨ ਹੋਏ, ਤਾਂ ਕਹਿੰਦੇ ਅਸੀਂ ਬੜਾ ਲੋਕਾਂ ਦੀ ਸਰਕਾਰ ਆ, ਲੋਕਾਂ ਦੇ ਮੁਹੱਲਿਆਂ 'ਚ ਚੱਲਿਆ ਕਰੂਗੀ ਸਰਕਾਰ, ਲੋਕਾਂ ਦੇ ਘਰਾਂ 'ਚ ਚੱਲਿਆ ਕਰੂਗੀ। ਇਹ ਤਾਂ ਕਹਿੰਦੇ ਲੱਗਦਾ ਹੁਣ ਪੰਜਾਬ ਤੋਂ ਨਹੀਂ ਦਿੱਲੀ ਤੋਂ ਚੱਲਣ ਲੱਗ ਗਈ। ਲੋਕ ਸਿੱਧਾ ਟਾਰਗੇਟ ਦਿੱਲੀ ਨੂੰ ਕਰ ਰਹੇ ਆ ਵੀ ਇਹਦੇ ਪਿੱਛੇ ਦਿੱਲੀ ਚੱਲ ਰਹੀ ਆ, ਵੀ ਇਹ ਤਾਂ ਆਪਣਾ ਹੁਣ ਕੰਮੇ ਨਹੀਂ ਹੋ ਰਿਹਾ, ਸਾਰਾ ਕੰਮ ਜੋ ਹੋ ਰਿਹਾ ਦਿੱਲੀ ਤੋਂ ਹੋ ਰਿਹਾ ਜੀ। ਇਹ ਗੱਲਾਂ ਉੱਥੇ ਹੋ ਰਹੀਆਂ ਸੀ, ਜਿਹੜਾ ਕਿ ਪੰਜਾਬ ਸਰਕਾਰ ਦਾ ਬਹੁਤ ਮਾੜਾ ਇਮੇਜ ਆ ਰਿਹਾ। ਔਰ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਤਾਂ ਬੜਾ ਸਪਸ਼ਟ ਕਿਹਾ ਵੀ ਇੱਕ ਇਸ ਹਲਕੇ ਤੋਂ ਲੋਕ ਸਭਾ ਦਾ ਐਮਪੀ ਵੀ ਰਿਹਾ ਭਗਵੰਤ ਸਿੰਘ ਮਾਨ ਦੋ ਵਾਰ, ਉਹਨੂੰ ਆਪਣੇ ਵੋਟਰ ਦੇ ਨਾਲ ਅਜਿਹਾ ਕੰਮ ਨਹੀਂ ਕਰਨਾ ਚਾਹੀਦਾ ਸੀਗਾ। ਔਰ ਉਹ ਇਹਨਾਂ ਨੇ ਕੱਲ ਹੋਰ ਵੀ ਕਹੀ ਵੀ ਇੱਕ ਬਰਨਾਲੇ ਦਾ ਵੀ ਕੋਈ ਹਿੰਦੂ ਨੌਜਵਾਨ ਵੀ ਆ, ਉਹ ਵੀ ਬਹੁਤ ਵਧੀਆ, ਉਹ ਤੇ ਵੀ ਕਹਿੰਦੇ ਚੈਨੀ ਚੋਰੀ ਦਾ ਪਤਾ। ਮੈਨੂੰ ਲੱਗਦਾ ਨਾ ਜਿਵੇਂ ਗੈਂਗਸਟਰਾਂ ਦਾ ਨਾਲ ਕੰਮ ਕਰਦੇ ਆ ਪੁਲਿਸ ਵਾਲੇ, ਵੀ ਮੁਕਾਬਲਾ ਹੈ, ਉਹਦੇ ਗਿੱਟੇ 'ਚ ਗੋਲੀ ਲੱਗੀ, ਪੁਲਿਸ ਵਾਲੇ ਦੇ ਪੱਗ 'ਚ ਲੱਗੀ, ਉਹਦੇ ਗਿੱਟੇ 'ਚ ਲੱਗੀ, ਉਹਦੇ ਪੱਗ 'ਚ ਲੱਗੀ, ਉਹਦੇ ਬਾਅਦ ਐ ਹੋ ਗਿਆ, ਉਹ ਹੋ ਗਿਆ। ਉਹੀ ਕੰਮ ਹੁਣ ਇਹਨਾਂ ਨੇ ਇਹ ਮੁੰਡਿਆਂ ਨੂੰ ਫੜਨ ਦਾ ਚੈਨੀ ਚੈਨੀ ਵਾਲਾ ਸਿਸਟਮ ਸ਼ੁਰੂ ਕਰਿਆ ਵੀ ਇਹਨੂੰ ਫੜਿਓ ਚੈਨੀ ਪਾ ਦਿਓ, ਚੈਨੀ ਪਾ ਦਿਓ। ਇਹ ਪਤਾ ਨਹੀਂ ਕਿਹੜੀ ਥਿਊਰੀ ਤੇ ਕੰਮ ਕਰ ਰਹੇ। ਬਹੁਤ ਮੰਦਭਾਗੀ।
ਤੇ ਕੀ ਲੱਗਦਾ ਬਰਾੜ ਸਾਹਿਬ ਕਿ ਜਿਸ ਜਿਸ ਤਰ੍ਹਾਂ ਲੱਖਾ ਸਿਧਾਣਾ ਪਿੰਡਾਂ 'ਚ ਜਾ ਕੇ ਪੰਜਾਬ ਦੇ ਮੁੱਦਿਆਂ ਨੂੰ ਉਭਾਰ ਰਹੇ ਨੇ, ਉਹ ਪਹਿਲਾਂ ਤਿੱਖੇ ਰੂਪ 'ਚ ਲੱਖਾ ਸਿਧਾਣਾ ਪੰਜਾਬ ਸਰਕਾਰ ਜਾਂ ਭਗਵੰਤ ਮਾਨ ਖਿਲਾਫ ਨਹੀਂ ਸੀ ਬੋਲਦਾ, ਲੱਖਾ ਸਿਧਾਣਾ ਵੀ ਤਿੱਖੇ ਰੂਪ 'ਚ ਬੋਲਦਾ।
ਮੈਂ ਦੱਸਾਂ ਤੁਹਾਨੂੰ ਲੱਖਾ ਸਿਧਾਣਾ ਨੇ ਜਿਹੜੀ ਗੱਲ ਮੈਂ ਸਪਸ਼ਟ ਕਰਨੀ ਚਾਹੂੰਗਾ ਵੀ ਲੱਖਾ ਸਿਧਾਣਾ ਜਿਹੜੇ ਅੱਜ ਸਟੇਜ ਤੋਂ ਉਹਦਾ ਲੈਕਚਰ ਦੇ ਆ ਉਹਨੇ
ਦੋਨੋਂ ਕੀਤਾ ਗਿਆ ਇਸ ਨੂੰ ਕਿ ਲੱਖੇ ਸਿਧਾਣਾ ਦੀ ਜਿਹੜੀ ਪਿੰਡਾਂ 'ਚ ਜਿਹੜੀ ਲਾਮਬੰਦੀ ਹੋ ਰਹੀ ਹੈ, ਇਹ ਵੀ ਚਰਚਾ ਕਿ ਲੱਖਾ ਸਿਧਾਣਾ ਬਠਿੰਡੇ ਤੋਂ ਲੋਕ ਸਭਾ ਚੋਣ ਲੜ ਸਕਦਾ ਹੈ। ਵਾਕਈ ਕੋਈ ਲੱਗਦਾ ਕਿ ਇਹਦੇ ਪਿੱਛੇ ਕੋਈ ਸਿਆਸਤ ਭਾਨਾ?
ਹਾਂ ਉਹਨੇ ਦੇਖੋ ਉਹਨੇ ਹੋ ਸਕਦੀ ਹੈ ਕਿਉਂਕਿ ਪੰਜਾਬ ਦੀ ਰਾਜਨੀਤੀ ਦਾ ਬਹੁਤ ਸਾਰੀਆਂ ਪਾਰਟੀਆਂ ਮਿਲ ਕੇ ਵੀ ਕੰਮ ਕਰ ਲੈਂਦੀਆਂ। ਜਿਵੇਂ ਅੰਮ੍ਰਿਤਪਾਲ ਦਾ, ਜਦੋਂ ਅੰਮ੍ਰਿਤਪਾਲ ਦਾ ਵੀ ਇਸ਼ੂ ਚੁੱਕਿਆ ਗਿਆ ਉੱਥੇ ਬਹੁਤ ਬੋਲਿਆ ਬੁਲਾਰੇ ਅੰਮ੍ਰਿਤਪਾਲ ਦੇ ਹੱਕ 'ਚ, ਅੰਮ੍ਰਿਤਪਾਲ ਦੇ ਇਸ਼ੂ ਤੇ ਵੀ ਗੱਲ ਹੋਈ ਆ ਉੱਥੇ, ਬੰਦੀ ਸਿੰਘਾਂ ਦੀ ਵੀ ਗੱਲ ਹੋਈ ਆ। ਮੈਨੂੰ ਐ ਲੱਗਦਾ ਵੀ ਇਹ ਆਉਣ ਵਾਲੇ ਸਮੇਂ ਦੇ ਵਿੱਚ ਬੰਦੀ ਸਿੰਘਾਂ ਦਾ ਅੰਦੋਲਨ ਵੀ ਤਿੱਖਾ ਹੋਊਗਾ ਤੇ ਹੋਰ ਅੰਦੋਲਨ ਵੀ ਤਿੱਖਾ ਹੋਣਗੇ, ਕਿਉਂਕਿ ਪੰਜਾਬ ਦੀ ਜਿਹੜੀ ਨੌਜਵਾਨੀ ਆ ਜਿਵੇਂ ਜਾਗੀ ਆ, ਜਿਵੇਂ ਕਿਸਾਨੀ ਅੰਦੋਲਨ ਤੋਂ ਬਾਅਦ ਐਂ ਲੱਗਦਾ ਸੀਗਾ ਤੇ ਦੀਪ ਸਿੱਧੂ ਤੇ ਜਾਣ ਤੋਂ ਬਾਅਦ, ਅੰਮ੍ਰਿਤਪਾਲ ਦੇ ਅੰਦਰ ਜਾਣ ਤੋਂ ਬਾਅਦ ਵੀ ਲੱਗਦਾ ਹੁਣ ਨੌਜਵਾਨੀ ਦੇ ਵਿੱਚ ਡਰ ਪੈਦਾ ਹੋ ਗਿਆ, ਨੌਜਵਾਨੀ ਸ਼ਾਇਦ ਘਰਾਂ 'ਚ ਬੈਠ ਗਈ, ਪਰ ਅੱਜ ਦੇ ਮਾਹੌਲ ਤੋਂ ਲੱਗਦਾ ਵੀ ਨੌਜਵਾਨੀ ਮੁੜ ਕੇ ਘਰਾਂ ਤੋਂ ਬਾਹਰ ਆ ਗਈ, ਸੜਕਾਂ ਤੇ ਨਿਕਲ ਆਈ। ਦੇਖੋ ਉਹਨਾਂ ਨੇ ਇਹ ਗੱਲ ਲੱਖਾ ਸਿਧਾਣੇ ਨੇ ਇਹ ਬਠਿੰਡਾ ਚੋਣ ਦਾ ਬਹੁਤ ਪਹਿਲਾਂ ਤੋਂ ਐਲਾਨ ਕਰਿਆ ਵਾ ਵੀ ਮੈਂ ਬਠਿੰਡੇ ਤੋਂ ਇਲੈਕਸ਼ਨ ਲੜੂੰਗਾ, ਤੇ ਉਹ ਪੰਜਾਬ ਜਿਹੜਾ ਪਿੰਡਾਂ ਨੂੰ ਜਗਾਉਣ ਦੇ ਲਈ ਦੌਰੇ ਵੀ ਕਰ ਰਿਹਾ ਸੀਗਾ, ਉਹਦਾ ਇੱਕ ਪਾਰਟ ਸੀਗਾ ਜਦੋਂ ਇਹਨੂੰ ਠੱਲ ਪਾਈ ਗਈ ਆ। ਇਹ ਗੱਲ ਬਿਲਕੁਲ ਸਹੀ ਆ। ਜਦੋਂ ਅੰਮ੍ਰਿਤਪਾਲ ਦੇ ਇਸ਼ੂ ਤੇ ਸਾਰੀਆਂ ਪਾਰਟੀਆਂ ਇਕੱਠੇ ਹੋ ਕੇ ਇੱਕ ਸੁਰ 'ਚ ਬੋਲੀਆਂ, ਵਿਧਾਨ ਸਭਾ 'ਚ ਵੀ ਬੋਲੀਆਂ ਉਹਦੀ ਗ੍ਰਿਫਤਾਰੀ ਲਈ। ਈਵਨ ਅਕਾਲੀ ਦਲ ਦੇ ਬਿਕਰਮ ਸਿੰਘ ਜਿਹੜੇ ਮਜੀਠੀਆ, ਜਿਨ੍ਹਾਂ ਨੂੰ ਕਹਿੰਦੇ ਆ ਬੜੇ ਬੇਬਾਕ ਆਗੂ ਆ, ਇਹਨਾਂ ਨੇ ਇੱਕ ਗੱਲ ਕਹੀ ਸੀਗੀ ਵੀ ਜੇ ਸਰਕਾਰ ਤੇ ਕੁਛ ਨਹੀਂ ਹੁੰਦਾ ਪੰਦਰਾਂ ਵੀਹ ਮਿੰਟ ਸਾਨੂੰ ਦੇ ਦਿਓ, ਇਹੋ ਜਿਹਾ ਡਾਇਲੋਗ ਵੀ ਮਾਰਿਆ ਸੀਗਾ। ਪਰ ਜਦੋਂ ਅੰਮ੍ਰਿਤਪਾਲ ਸਿੰਘ ਦੀ ਅਰੈਸਟ ਹੋ ਗਈ, ਤੁਸੀਂ ਦੋਗਲਾਪਣ ਦੇਖੋ, ਜਦੋਂ ਅੰਮ੍ਰਿਤਪਾਲ ਸਿੰਘ ਦੀ ਅਰੈਸਟ ਹੋ ਗਈ, ਅੰਮ੍ਰਿਤਪਾਲ ਸਿੰਘ ਤੇ ਯੂਏਪੀਏ ਲੱਗ ਗਿਆ, ਤਾਂ ਬੀਬੀ ਹਰਸਿਮਰਤ ਕੌਰ ਕਹਿ ਰਹੀ ਹੈ ਵੀ ਬਹੁਤ ਸਰਕਾਰ ਨੇ ਮਾੜਾ ਕਰਿਆ, ਇਹਨਾਂ ਨੇ ਸਾਨੂੰ ਇਹ
ਚਲੋ ਇਹ ਮੁੱਦਾ ਨਹੀਂ, ਮੁੱਦਾ ਅੱਜ ਦਾ ਹੈਗਾ ਮੇਨ ਭਾਨਾ ਸਿੱਧੂ। ਇੱਕ ਇਹ ਹੁੰਦਾ ਤੁਸੀਂ ਵਕੀਲ ਵੀ ਹੋ ਕਿ ਇੱਕ ਕਾਨੂੰਨੀ ਕਾਰਵਾਈ ਕਰਨੀ ਹੁੰਦੀ ਆ ਕਿ ਜੋ ਪੁਲਿਸ ਵਾਲਿਆਂ ਖਿਲਾਫ ਡੀਜੀਪੀ ਨੂੰ ਜਾਂ ਡੀਆਈਜੀ ਨੂੰ ਕੋਈ ਇਸ ਲੈਵਲ ਦੇ ਲੈਟਰ ਵੀ ਦਿੱਤੇ ਗਏ ਨੇ ਕਿ ਪਰਚਾ ਦਰਜ ਕੀਤਾ ਇਹਦੀ ਜਾਂਚ ਕਰਾਓ, ਕਿਉਂਕਿ ਜੇ ਜਾਂਚ ਹੋ ਜਾਏ ਪੁਲਿਸ ਲੈਵਲ ਤੇ, ਆਈਜੀ ਲੈਵਲ ਲੈਵਲ ਤੇ, ਤਾਂ ਉਹ ਬੰਦਾ ਬਚ ਸਕਦਾ ਹੈ।
ਦੇਖੋ ਇਸ ਇਹ ਇਹਦਾ ਇਹਦਾ ਤਾਂ ਜ਼ਿਆਦਾ ਉੱਥੇ ਦੇ ਆਰਗੇਨਾਈਜ਼ਰਸ ਨੂੰ ਪਤਾ ਹੋਊਗਾ ਵੀ ਉਹਨਾਂ ਨੇ ਕੀ ਇਸ ਸੰਬੰਧ ਦੇ ਵਿੱਚ ਕੋਈ ਅੱਗੇ ਕੋਈ ਐਕਸ਼ਨ ਲਿਆ ਕਿ ਨਹੀਂ ਲਿਆ। ਪਰ ਇੱਕ ਗੱਲ ਜ਼ਰੂਰ ਆ, ਉਹ ਸਾਰੇ ਕਹਿ ਰਹੇ ਬਿਨਾਂ ਸ਼ਰਤ ਤੁਰੰਤ ਛੱਡਿਆ ਜਾਵੇ, ਨਹੀਂ ਅੰਦੋਲਨ ਨੂੰ ਤੇਜ਼ ਕੀਤਾ ਜਾਊਗਾ। ਜਿਵੇਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਧੂਰੀ ਦੇ ਵਿੱਚ ਇਕੱਤੀ ਤਰੀਕ ਨੂੰ ਵੱਡੇ ਮੁਜ਼ਾਹਰੇ ਦਾ ਤੇ ਉੱਥੇ ਸੜਕਾਂ ਬੰਦ ਕਰਨ ਦਾ ਐਲਾਨ ਕੀਤਾ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਵੀ ਜੇ ਨਾ ਛੱਡਿਆ ਤਾਂ ਮੈਂ ਇਕੱਤੀ ਤਰੀਕ ਨੂੰ ਐਕਸ਼ਨ ਕਰੂੰਗਾ। ਤੇ ਦੂਜੇ ਪਾਸੇ ਲੱਖੇ ਸਿਧਾਣੇ ਦੀ ਸਪੀਚ ਦੇ ਵਿੱਚ ਇਹ ਚੱਲ ਰਿਹਾ ਸੀਗਾ ਵੀ ਉਹ ਭਗਵੰਤ ਮਾਨ ਦੇ ਘਰ ਦਾ ਘਿਰਾਓ ਕਰਨ ਦਾ ਪ੍ਰੋਗਰਾਮ ਦੇ ਰਹੇ ਸੀਗੇ, ਭਗਵੰਤ ਮਾਨ ਦੇ ਘਰ ਦਾ ਘਿਰਾਓ ਕਰਾਂਗੇ ਪੰਜ ਤਰੀਕ ਦੇ ਨੇੜੇ ਤੇੜੇ ਜਿਹੜੀ ਗੱਲ ਕਰ ਰਹੇ ਸੀਗੇ। ਸੋ ਇਹ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸਰਕਾਰ ਨੇ ਇਹ ਇਹ ਮੈਨੂੰ ਲੱਗਦਾ ਕੇਸ ਇਹਦਾ ਵਾਪਸ ਬਿਨਾਂ ਸ਼ਰਤ ਲੈ ਕੇ ਇਹਨੂੰ ਰਿਹਾ ਨਹੀਂ ਕਰਦੇ, ਤਾਂ ਇਹ ਇੱਕ ਵੱਡਾ ਅੰਦੋਲਨ, ਨੌਜਵਾਨੀ ਦਾ ਇੱਕ ਵੱਡਾ ਅੰਦੋਲਨ ਵੀ ਲੋਕਾਂ ਦੇ ਸਾਹਮਣੇ ਆ ਸਕਦਾ ਹੈ। ਦੂਜੇ ਪਾਸੇ ਕਿਸਾਨ ਵੀ ਆਪਣਾ ਅੰਦੋਲਨ ਛੇੜ ਰਹੇ ਆ, ਔਰ ਇਸ ਦੇਖਣ ਵਾਲੀ ਗੱਲ ਹੈ ਕਿ ਕਿਸਾਨ ਜਥੇਬੰਦੀਆਂ ਵੀ ਸ਼ਾਮਲ ਸੀਗੀਆਂ, ਕਿਸਾਨ ਜਥੇਬੰਦੀਆਂ ਵੀ ਸ਼ਾਮਲ ਸੀਗੀਆਂ, ਨੌਜਵਾਨ ਵਰਗ ਵੀ ਸ਼ਾਮਲ ਸੀਗੇ, ਅਕਾਲੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨੁਮਾਇੰਦੇ, ਵਰਕਰ ਸਾਰੇ ਸ਼ਾਮਲ ਸੀਗੇ, ਸਿਮਰਨਜੀਤ ਸਿੰਘ ਮਾਨ ਉਹਨਾਂ ਦੀ ਅਗਵਾਈ ਕਰ ਰਹੇ ਸੀਗੇ। ਦੂਜੇ ਪਾਸੇ ਇਕਬਾਲ ਸਿੰਘ ਝੁੰਦਾ ਵੀ ਮੈਂ ਦੇਖਿਆ ਸਟੇਜ ਤੋਂ ਬੋਲਦਾ, ਇਕਬਾਲ ਸਿੰਘ ਝੁੰਦਾ ਵੀ ਬੋਲਿਆ, ਤੇ ਹੋ ਸਕਦਾ
ਚਰਨਜੀਤ ਚੰਨੀ ਵੀ ਕਹਿੰਦੇ ਗਏ ਨੇ।
ਉਹ ਵੀ ਗਏ ਹੋਣਗੇ। ਤੋ ਇਹ ਇੱਕ ਇੱਕ ਮੈਨੂੰ ਲੱਗਦਾ ਵੀ ਨੌਜਵਾਨੀ ਨੂੰ ਦੇ ਹੱਕ ਦੇ ਵਿੱਚ ਇਹ ਇੱਕ ਚੰਗੀ ਗੱਲ ਆ। ਜੇ ਪੰਜਾਬ ਦੀ ਨੌਜਵਾਨੀ ਬਾਰੇ ਸੋਚ ਰਹੇ ਆ, ਸਰਕਾਰ ਨੂੰ ਸੋਚਣਾ ਚਾਹੀਦਾ, ਇਹ ਤਾਂ ਬਲਕਿ ਸਰਕਾਰ ਦਾ ਕੰਮ ਆ।
ਪਰ ਜੇ ਬਰਾੜ ਸਾਹਿਬ ਇਹ ਲੰਮਾ ਖਿੱਚਿਆ ਗਿਆ ਅੰਦੋਲਨ ਭਾਨੇ ਸਿੱਧੂ ਨੂੰ ਲੈ ਕੇ, ਤਾਂ ਲੋਕ ਸਭਾ ਤੇ ਵੀ ਇਹਦਾ ਅਸਰ ਪੈ ਸਕਦਾ, ਸਰਕਾਰ ਨੂੰ ਨੁਕਸਾਨ ਹੋ ਸਕਦਾ।
ਬਿਲਕੁਲ ਹੋ ਸਕਦਾ ਹੈ। ਦੇਖੋ ਵੋਟਾਂ ਕਿੱਥੋਂ ਮਿਲਣੀਆਂ ਹੁੰਦੀਆਂ? ਵੋਟਾਂ ਪਵਾਉਣ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਯੂਥ ਦੀ। ਜੇ ਯੂਥ ਦੇ ਵਿਰੁੱਧ ਹੋ ਗਿਆ, ਸਰਕਾਰ ਨੂੰ ਕੀ ਭਾਲਦੇ? ਤਾਂ ਸਰਕਾਰ ਨੂੰ ਕੁਝ ਨਹੀਂ ਬਣਨਾ, ਇੱਥੇ ਵੱਡਾ ਬਦਲਾਅ ਆ ਜਾਊਗਾ। ਜੇ ਯੂਥ ਹੀ ਵਿਰੁੱਧ ਹੋ ਗਿਆ ਤਾਂ ਸਰਕਾਰ ਦੇ ਪੱਲੇ ਕੀ ਹੈ? ਇਹੀ ਇੱਕ ਯੂਥ ਜਿਹੜਾ ਕਿ ਮੋਬਾਈਲ ਤੋਂ ਹਰ ਹਰ ਬੰਦਾ ਲਾਈਵ ਕਰ ਰਿਹਾ, ਹਰ ਬੰਦਾ ਮੋਬਾਈਲ, ਤੁਸੀਂ ਦੇਖ ਲਓ ਵੀ ਉਹ ਬੰਦੇ ਨੇ ਕਿੱਥੇ ਕਿੱਥੇ ਤੱਕ ਗੱਲ ਪਹੁੰਚਾਣੀ ਹੈ, ਕਿੱਥੇ ਕਿੱਥੇ ਤੱਕ ਗੱਲ ਪਹੁੰਚਾਣੀ ਹੈ। ਤੇ
ਅੱਜ ਜਦੋਂ ਭਾਨਾ ਸਿੱਧੂ ਨੂੰ ਪਟਿਆਲੇ ਪੇਸ਼ ਕੀਤਾ ਗਿਆ ਬਰਾੜ ਸਾਹਿਬ, ਉਦੋਂ ਬਿਲਕੁਲ ਵੀ ਇੱਕ ਸ਼ਬਦ ਵੀ ਨਹੀਂ ਬੋਲੇ ਉਹ, ਜਦ ਕਿ ਲੁਧਿਆਣੇ ਜਦੋਂ ਪੇਸ਼ ਕੀਤਾ ਸੀ ਭਾਨਾ ਸਿੱਧੂ ਬੋਲਦਾ ਸੀ ਕਿ ਮੇਰੇ ਤੇ ਗਲਤ ਕੀਤਾ। ਇਹੋ ਜਿਹਾ ਕੀ ਪੁਲਿਸ ਨੇ ਕਹਿ ਦਿੱਤਾ, ਜਾਂ ਫਿਰ ਭਾਨੇ ਸਿੱਧੂ ਨੂੰ ਇਹ ਹੋਣਾ ਕਿ ਮੈਨੂੰ ਹੁਣ ਬੋਲਣ ਦੀ ਲੋੜ ਨਹੀਂ, ਹੁਣ ਤਾਂ ਲੋਕ ਨੌ ਲੱਗ ਪਏ ਨੇ।
ਨਹੀਂ ਨਹੀਂ ਨਹੀਂ, ਉਹ ਮੈਂ ਤੁਹਾਨੂੰ ਦੱਸਦਾ, ਉਹਦੇ
ਅੱਜ ਇੱਕ ਵੀ ਬੋਲੇ ਉਹ, ਪੱਤਰਕਾਰਾਂ ਨੇ ਪੁੱਛਿਆ, ਉਹ ਬਿਲਕੁਲ ਚੁੱਪ ਕਰਕੇ ਲੰਘ ਗਏ।
ਇਹ ਪੱਤਰਕਾਰਾਂ ਨੇ ਮੈਨੂੰ, ਮੈਂ ਤਾਂ ਵੈਸੇ ਇਹ ਪੁੱਛ ਰਿਹਾ ਸੀਗਾ ਵੀ ਪਹਿਲਾਂ ਮੂਹਰੇ ਤੋਂ ਮੂਹਰੇ ਲੋਕ ਬੈਠੇ ਸੀਗੇ, ਫਿਰ ਪਿੱਛੇ ਤੋਂ ਪੇਸ਼ ਕਰਤਾ ਤੇ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਤੱਕ ਨੂੰ ਵੀ ਮਿਲਾਇਆ। ਮੈਂ ਕਿਸੇ ਪੱਤਰਕਾਰ ਦਾ ਹੀ ਸੁਣ ਰਿਹਾ ਸੀਗਾ ਵੀ ਜਿਹੜਾ ਕਿ ਮਿਲਾਣਾ ਹੁੰਦਾ ਹੈ, ਪਰ ਉਹ ਮਿਲਾਇਆ ਨਹੀਂ ਹੈਗਾ। ਔਰ ਪ੍ਰੈਸ ਵਾਲਿਆਂ ਦੇ ਨੇੜੇ ਜਾਣ ਦੀ, ਪ੍ਰੈਸ ਵਾਲਿਆਂ ਨਾਲ ਗੱਲ ਨਹੀਂ ਕਰਨ ਦੇਈ ਉਹਨਾਂ ਨੂੰ। ਇਹ
ਜਦੋਂ ਮੈਡੀਕਲ ਕਰਾਉਣ ਗਏ, ਕੁਝ ਪੱਤਰਕਾਰ ਉੱਥੇ ਵੀ ਗਏ, ਉੱਥੇ ਪੁੱਛਣ ਦੀ ਕੋਸ਼ਿਸ਼ ਕੀਤੀ, ਉਹ ਫਿਰ ਬਿਲਕੁਲ ਵੀ ਅੱਜ ਭਾਨਾ ਸਿੱਧੂ ਨਹੀਂ ਬੋਲਿਆ, ਕਿਉਂਕਿ ਲੁਧਿਆਣੇ ਜਦੋਂ ਬੋਲਣ ਲੱਗਿਆ ਸੀ ਪੁਲਿਸ ਨੇ ਪੁਲਿਸ ਨੇ ਉਹਨੂੰ ਦਬਾਇਆ, ਸਾਈਡ ਤੇ ਕੀਤਾ, ਮੂੰਹ ਬੰਦ ਕਰਨ ਦੀ।
ਇਹਦਾ ਮਤਲਬ ਇਹਦਾ ਬਿਲਕੁਲ ਹੋਊਗਾ, ਉਹ ਤੇ ਦਬਾਅ ਹੋਊਗਾ, ਉਹ ਤੇ ਪੂਰਾ ਪ੍ਰੈਸ਼ਰ ਹੋਣਾ ਵੀ ਜੇ ਤੂੰ ਬੋਲਿਆ ਤੇਰਾ ਰਿਮਾਂਡ ਵੀ ਲੈਣਾ, ਰਿਮਾਂਡ ਚੱਲ ਰਿਹਾ, ਤਾਂ ਤੇਰੇ ਨਾਲ ਇਹ ਵੀ ਹੋ ਸਕਦਾ।
ਪਰ ਇਸ ਨਹੀਂ ਹੁਣ ਇਹ ਵੀ ਹੋਣਾ ਕਿ ਤੇਰੇ ਤੇ ਦੋ ਦੋ ਕੇਸ ਹੋਰ ਪਾ ਦਾਂਗੇ।
ਹਾਂ, ਕੁਝ ਵੀ ਹੋ ਸਕਦਾ। ਦੇਖੋ, ਇਹ ਕੇਸ ਪਾਣੇ ਤਾਂ ਇਹਨਾਂ ਦੇ ਹੱਥ 'ਚ ਆ। ਕੇਸ ਤੁਸੀਂ, ਮੈਂ ਪਤਾ ਤੁਹਾਨੂੰ ਮੈਂ ਇੱਕ ਗੱਲ ਹੋਰ ਯਾਦ ਕਰਾ ਦੇਵਾਂ ਕੇਸ ਪਾਉਣ ਦੀ ਕਲਾ ਦੀ। ਇਹ ਲੱਖਾ ਸਿਧਾਣੇ ਆ ਤਾਂ ਇਹਨੇ ਦੇ ਇੱਕ ਵਾਰ ਇਹਨਾਂ ਨੇ ਚਿੱਟੇ ਦਾ ਕੇਸ ਪਾ ਦਿੱਤਾ ਕਿਸੇ ਸਮਗਲਰ ਦੇ ਨਾਂ ਤੇ, ਵੀ ਉਹ ਚਿੱਟਾ ਨਾਲ ਵੀ ਉਸ ਸਮਗਲਰ ਨਾਲ ਇਹਦੇ ਸੰਬੰਧ ਆ, ਇਹਦੇ ਕੇਸ ਪਾਤਾ ਚਿੱਟੇ ਦਾ ਉਧਰਲੇ ਪਾਸੇ ਬਾਰਡਰ ਏਰੀਆ ਵਾਲੇ ਪਾਸੇ।
ਹਾਂਜੀ,
ਤਾਂ ਇੱਥੇ ਫਿਰ ਇਹਨੇ ਮਹਿਰਾਜ ਕਰਿਆ ਇਕੱਠ ਬਹੁਤ ਜ਼ਬਰਦਸਤ। ਉਸ ਇਕੱਠ ਦੇ ਵਿੱਚ ਵੀ ਸਿਮਰਨਜੀਤ ਸਿੰਘ ਮਾਨ ਹੋਣੀ ਆਏ ਸੀਗੇ, ਅੰਮ੍ਰਿਤਪਾਲ ਸਿੰਘ ਵੀ ਜਦ ਬਾਹਰ ਸੀਗਾ, ਬਹੁਤ ਭਾਰੀ ਇਕੱਠ ਸੀਗਾ ਮਹਿਰਾਜ ਦੀ ਮੰਡੀ 'ਚ। ਤੇ ਉੱਥੇ ਅਜੇ ਇਕੱਠ ਸ਼ੁਰੂ ਹੋਣ ਤੋਂ ਜਦੇ ਉੱਥੇ ਮੈਸੇਜ ਆ ਗਿਆ ਵੀ ਕੇਸ ਵਾਪਸ ਹੋ ਗਿਆ। ਤੋ ਪਹਿਲਾਂ ਪਾਤਾ ਫਿਰ ਵਾਪਸ ਹੋ ਗਿਆ।
ਓਕੇ ਓਕੇ ਠੀਕ ਹੈ।
ਤੋ ਇਹ ਕਰਦੇ ਆ ਕੰਮ ਨਹੀਂ ਕਰਦੇ।
ਸੋ ਸੋ ਇਹ ਸਨ ਉਪਜੀਤ ਸਿੰਘ ਬਰਾੜ। ਬਰਾੜ ਸਾਹਿਬ ਸ਼ੁਕਰੀਆ। ਸੋ ਬਰਾੜ ਸਾਹਿਬ ਨੇ ਕਿਹਾ ਕਿ ਵੱਡਾ ਇਕੱਠ ਹੋਇਆ ਨੌਜਵਾਨਾਂ ਦਾ ਤੇ ਨੌਜਵਾਨਾਂ 'ਚ ਇੱਕ ਬੇਚੈਨੀ ਹੈ ਕਿ ਪੁਲਿਸ ਨਜਾਇਜ਼ ਚੱਲ ਰਹੀ ਹੈ, ਨੌਜਵਾਨਾਂ ਦਾ ਭਵਿੱਖ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਜਦਕਿ ਇਹ ਜ਼ਿੰਮੇਵਾਰੀ ਸਰਕਾਰ ਦੀ ਹੁੰਦੀ ਹੈ ਕਿ ਜੇਕਰ ਕੋਈ ਟਰੈਵਲ ਏਜੰਟ ਠੱਗੀਆਂ ਮਾਰੇ ਤੇ ਸਰਕਾਰ ਉਹ ਤੇ ਕਾਰਵਾਈ ਕਰੇ, ਪਰ ਇਹ ਗੋਰਖ ਧੰਦਾ ਚੱਲ ਹੀ ਰਿਹਾ ਜੋ ਟਰੈਵਲ ਏਜੰਟੀ ਦਾ। ਸੋ ਦੇਖਦੇ ਹਾਂ ਭਾਨੇ ਸਿੱਧੂ ਮਾਮਲੇ ਨੂੰ ਲੈ ਕੇ ਸਿਆਸਤ ਕਿਸ ਤਰ੍ਹਾਂ ਭਖੇਗੀ। ਧੰਨਵਾਦ ਬਰਾੜ ਸਾਹਿਬ।
ਧੰਨਵਾਦ।